ਬੜੀ ਕੀ ਹਾਲ ਚਾਲ ਸਾਰੇ? ਓਕੇ ਰਿਪੋਰਟ ਵੀਰ ਭਰਾ ਹੋਣਗੇ ਸਾਰੇ। ਅੱਜ ਵੀਰ ਤੁਹਾਡਾ ਉੱਠ ਗਿਆ ਸਵੇਰੇ, ਟਾਈਮ ਸਿਰ ਹੀ ਉੱਠ ਗਿਆ, ਕਿਉਂਕਿ ਰਾਤੀ ਕੰਮ ਤੋਂ ਜਿਹੜਾ ਹੈਗਾ ਟਾਈਮ ਸਿਰ ਹੀ ਵਾਪਸ ਆ ਗਿਆ। ਤੇ ਹੁਣ ਸਵੇਰੇ ਵੱਜ ਚੁੱਕੇ ਇਸ ਟਾਈਮ 12। ਤੇ ਸਭ ਤੋਂ ਪਹਿਲਾਂ ਉੱਠ ਕੇ ਜਿਹੜੀ ਆਪਣੀ ਮੇਨ ਕੰਮ ਹੁੰਦਾ ਵਾ ਕਿ ਅੱਜ ਘੁੱਗੂ ਨੇ ਆਪਣਾ ਜਿਹੜਾ ਹੈਗਾ ਗ੍ਰੀਨ ਟੀ ਤਿਆਰ ਕਰਤੀ ਆ ਤੇ ਉਹ ਹੁਣ ਪੀਣ ਲੱਗਾ ਵਾਂ। ਤੇ ਪੀ ਕੇ ਸਭ ਤੋਂ ਪਹਿਲਾਂ ਮੰਮੀ ਅੰਦਰ ਪਈ ਆ ਤੇ ਆਪਣੇ ਕਮਰੇ ਕਮਰੇ ਦੀ ਖੁਦ ਹੀ ਸਫਾਈ ਕਰ ਲਈ A to Z, ਕਿਉਂਕਿ ਆਪ ਹੀ ਕੁਝ ਕੰਮ ਕਰਨੇ ਚਾਹੀਦੇ ਆ। ਤੇ ਹੁਣ ਤਿਆਰ ਸ਼ਿਆਰ ਤੇ ਮਤਲਬ ਸਿਰ ਸੁਰ ਵਾਹ ਲਿਆ ਵਾ ਤੇ ਲਗਭਗ ਮੇਰਾ ਪ੍ਰੋਗਰਾਮ ਹੈਗਾ ਵਾ ਕਿ ਅੱਜ ਬਾਹਰ ਜਾਵਾਂ ਤੇ ਬਾਹਰ ਜਾ ਕੇ ਪਹੁੰਚ ਪਾ ਕੇ ਵੇਖਦੇ ਕੀ ਪ੍ਰੋਗਰਾਮ। ਪਰ ਚਲੋ ਐਨੀਵੇ, ਹੱਲੇ ਪਹਿਲਾਂ ਫਲ ਫਰੂਟ ਵੀ ਆਪਣੇ ਵੇਖਣੇ, ਉਹ ਵੀ ਸ਼ਾਇਦ ਅੱਜ ਖਤਮ ਹੋ ਗਏ, ਉਹ ਵੀ ਲਿਆਉਣੇ ਆ। ਤੇ ਮੈਨੂੰ ਨਾ ਭੁਲੇਖਾ ਲੱਗਾ ਕਿ ਸਾਡਾ ਕੁੱਕੜ ਬਿੱਲੀ ਲੈ ਗਈ, ਪਰ ਇਹ ਭਲਵਾਨ ਪੌੜੀਆਂ 'ਚ ਖਲੋਤਾ ਵਾ। ਮਹਾਂ ਬਿੱਲੀ ਕੱਲ੍ਹ ਵੀ ਇੱਥੇ ਆਈ ਤੇ ਇੱਕ ਵਾਰ ਅੱਜ ਖੁੱਲ੍ਹਾ ਹੈਗਾ, ਕੋਈ ਚੱਕਰ ਨਹੀਂ। ਬਿੱਲੀ ਵੈਸੇ ਡਰ ਜਾਂਦੀ ਇੱਕੋ। ਤੇ ਹੁਣ ਆਪਣੀ ਛੋਟੀ ਚਿਚੜੀ ਵੈਸੇ ਭਾਂਡੇ ਮਾਂਜਦੀ ਵਿਚਾਰੀ। ਕੀ ਕਰਦੀ ਪਈ ਨੀ? ਨਹੀਂ, ਕੀ ਕਰਦੀ ਪਈ?
ਭਾਂਡੇ ਮਾਂਜਦੀ ਪਈ।
ਓ, ਕਿਤੇ ਟੰਮਣੇ ਤੇ ਚੜ੍ਹੀ ਆ? ਡਿੱਗ ਨਾ ਜਾਈਂ ਮੇਰਾ ਪੁੱਤੂ। ਨਾਨੀ ਨੂੰ ਕੀ ਹੋਇਆ ਵਾ?
ਨਾਨੀ ਨੂੰ ਬੁਖਾਰ ਚੜ੍ਹਿਆ।
ਬੁਖਾਰ ਹੋਇਆ? ਓਏ ਹੋਏ, ਚੱਲ ਕੋਈ ਨਾ, ਠੀਕ ਹੋ ਜੂਗੀ। ਠੀਕ ਆ, ਭਾਂਡੇ ਮਾਂਜਦੀ ਪਈ, ਕਿੰਨੀ ਸੋਹਣੀ ਲੱਗਦੀ ਹੈ। ਨਹੀਂ ਤੇ ਮੈਨੂੰ ਮਾਂਜਣੇ ਪੈਣੇ ਸੀ। ਹੁਣ ਮੈਂ ਚੱਲਾਂ ਇਸ ਟਾਈਮ ਬਾਜ਼ਾਰ, ਕਿਉਂਕਿ ਡੈਡੀ ਜੀ ਕਹਿੰਦੇ ਕਿ ਚੈਰੀ ਲਿਆਉਣੀ ਉਹਨਾਂ ਲਈ, ਕੁਲਫੀ, ਕੁਲਫੀ ਤੇ ਲਾ ਕੇ ਦੇਣੀ ਹੁੰਦੀ। ਤੇ ਹੁਣ ਮੈਂ ਉਹ ਚੱਲਾਂ ਪਹਿਲਾਂ ਬਾਜ਼ਾਰ ਲੈਣ। ਤੇ ਨਹੀਂ ਲੱਗ ਗਿਆ ਤੇ ਅੱਗੇ ਲੱਗ ਗਿਆ ਜੇ ਰਸ਼। ਤੇ ਪਾਪਾ ਜੀ ਦੀ ਜਿਹੜੀ ਲੈ ਲਈ, ਚੈਨੀ ਦਾ ਪੈਕਟ ਲੈ ਲਿਆ ਵਾ। ਇਹ ਜਾਮ ਤੇ ਮੈਂ ਵੀ ਨਿਕਲਦਾ ਮਿੰਟੋ। ਛਿੱਲ ਲਾ, ਛਿੱਲ ਲਾ, ਛਿੱਲ ਲਾ। ਕੋਈ ਨਹੀਂ, ਦਵਾਈ ਦੀ ਲੋੜ ਨਹੀਂ। ਹਾਂ, ਵੇਲਾ ਸਫਾਈ ਚੱਲਦੀ ਪਈ ਨੇ। ਫਿਰ ਮਾਰ ਲਾ ਨਸ਼ੇ ਜੁੰਗਲੇ। Video ਬਣ ਗਈ ਹੈ। ਉਹ ਜਾ ਵਾਜਾ ਦੇ ਦਿੰਦੇ ਆ ਕੋਠੇ। ਐਪਲ ਤੇ ਐਪਲ ਖਾਣਾ ਵਾ ਜਿਮ ਜਾਣ ਤੋਂ ਅੱਧਾ ਘੰਟਾ ਪਹਿਲਾਂ। ਹੁਣ ਜਿਮ ਜਾਣ ਦਾ ਤੇ ਨਿਕਲਦੇ ਜਿਮ। ਤੇ ਅੱਜ ਹੈਗੀ ਲੈਟਸ ਆ, ਅੱਜ ਜਾਂਦੀ, ਅੱਜ ਡੰਡ ਵੀ ਨਾਲ ਲਾਉਣੇ ਪੈਣੇ ਆ ਲੈਟਸ ਵਾਲੇ ਹੁੰਦੇ ਆ। ਸਬਜ਼ੀ ਮੈਂ ਹੁਣੇ ਡਿੱਗਣ ਲੱਗਾ ਨਾ।
ਇਹ ਮੈਂ ਬਣਾਈ ਚੌਲ।
ਓਏ, ਲੂਣ ਵਾਲੇ ਕਿੰਨੇ ਸ਼ਾਦ ਹੈ। ਤੇ ਮਿੱਤਰੋ, ਅੱਜ ਆਪਣੇ ਹੈਗੇ ਪੱਟ ਤੇ 100-100 ਰੈਪ ਲਾਇਆ ਹਰ ਇੱਕ ਦਾ। ਤੇ ਮੇਰੀ ਐਸੀ ਤੈਸੀ ਵੀ ਪੱਟਾਂ ਦੀ, ਮੇਰੇ ਕੋਲ ਤੁਰਿਆ ਨਹੀਂ ਇਸ ਟਾਈਮ ਜਾਣ ਦਾ। ਆਹ ਤੇਰਾ ਖਲੋਤਾ ਪੌੜੀਆਂ ਹੈ। ਤੇ ਮੰਮੀ ਵੀ ਆ ਗਈ ਰੋਟੀ ਲੈ ਕੇ। ਅੱਧੇ ਘੰਟੇ ਬਾਅਦ ਹੁਣ ਵੀਰ ਤੁਹਾਡਾ ਖਾਣ ਲੱਗਾ ਦੋ ਫੁਲਕੇ, ਨਾਲ ਚੌਲ ਬਣੇ ਸੀ, ਨਾਲ ਗੋਭੀ। ਲਗਭਗ 2 ਘੰਟੇ ਸੌਣ ਤੋਂ ਬਾਅਦ ਹੁਣ ਮੈਂ ਚੱਲਾਂ ਕੰਮ ਤੇ। ਤੇ ਚਾਹ ਮੰਮੀ ਨੇ ਦਿੱਤੀ ਥੋੜ੍ਹੀ ਜਿਹੀ ਬਣਾ ਕੇ। ਤੇ ਬਾਹਰ ਸਾਡੇ ਆਏ ਹੋਏ ਇਸ ਟਾਈਮ ਨਵਰਾਤਰਿਆਂ 'ਚ ਸੇਵਾਦਾਰ ਨਹੀਂ ਜਿਹੜੇ ਹਨੂਮਾਨ ਬਣੇ ਹੁੰਦੇ, ਇਸ ਟਾਈਮ ਦੀ ਆਵਾਜ਼ ਸੁਣ ਸਕਦੇ ਹੋ, ਸੇਵਾ ਕਹਿ ਰਹੇ ਆ। ਤੇ ਚਲੋ ਕੋਈ ਨਾ, ਹੈ ਨੀ ਗੇ, ਉਹਦੇ ਘਰ ਦੇ ਆਪਣੇ ਨਜਿੱਠ ਲੈਣਗੇ। ਤੇ ਹੁਣ ਆਪਾਂ ਆਪਣੀ ਚਾਹ ਪੀ ਕੇ ਤੇ ਨਿਕਲੀਏ ਕੰਮ ਤੇ ਮਿੰਟੋ ਮਿੰਟ। ਅੱਖਾਂ 'ਚ ਮੇਰੇ ਹਾਲੇ ਵੀ ਨੀਂਦ ਆ। 2 ਘੰਟੇ ਘੱਟੋ ਘੱਟ ਨਹੀਂ ਤੇ ਹੋਈ ਆ ਰੈਸਟ ਆਪਣੀ, ਮਤਲਬ ਜਦੋਂ ਬੋਡੀ ਦੀ ਐਕਸਰਸਾਈਜ਼ ਲੱਗਦੀ, ਉਸ ਤੋਂ ਬਾਅਦ ਨਾ 2 ਕੁ ਘੰਟੇ ਥੋੜ੍ਹੇ ਮਸਲਸ ਜਿਹੜੇ ਹੈਗੇ ਨਾ ਥੋੜ੍ਹੇ ਬਹੁਤੇ ਕਵਰ ਹੋ ਜਾਂਦੇ ਆ। ਤੇ ਇਹੀ ਚੱਕਰ ਹੈ ਮੇਰੇ ਨਾ ਥੋੜ੍ਹਾ ਪੱਟ ਪੁੱਟਾਂ 'ਚ ਲੱਗੇ ਸੀ ਤੇ ਕਾਫੀ ਦਰਦਾਂ ਸੀ ਤੇ ਥੋੜ੍ਹਾ ਰਿਲੈਕਸ ਮਿਲ ਗਿਆ, ਪਰ ਪੌੜੀਆਂ ਨਹੀਂ ਮੇਰੇ ਕੋਲ ਚੜ੍ਹੀ ਜਾਂਦੀਆਂ, ਉਹ 'ਚ ਮੁਸ਼ਕਲ ਕਾਫੀ ਹੁੰਦੀ ਵੀ। ਤੇ ਹੁਣ ਇਸ ਟਾਈਮ ਕੰਮ ਤੇ ਜਾਣ ਦੀ ਤਿਆਰੀ, ਕਿਉਂਕਿ 8 ਵੱਜ ਗਏ ਆ। ਲੱਗ ਗਏ 6-7 ਤੇ ਇਸ ਟਾਈਮ ਮੈਨੂੰ ਲੱਗੀ ਥੋੜ੍ਹੀ ਭੁੱਖ ਤੇ ਆਪਾਂ ਆ ਗਏ ਆਈਸਕ੍ਰੀਮ ਦੇ ਵਾਲੀ ਰੇਹੜੀ ਤੇ। ਤੇ ਹੁਣ ਇੱਧਰੋਂ ਲੈਣ ਲੱਗਾ ਕੋਨ।
ਛੋਟੀ ਜਿਹੀ ਕਰਾਈ, ਜ਼ਿਆਦਾ ਵੱਡੀ ਨਹੀਂ ਕਰਾਈ, ਸਿਰਫ 10 ਰੁਪਏ ਵਾਲੀ। ਫੋਨ ਆ ਗਈ ਹੁਣ ਤੇ ਹੌਲੀ ਖਾਂਦੇ ਜਾਂਦੇ ਆ, ਸਪੀਡ 20-30 ਤੇ ਰੱਖ ਕੇ। ਬੱਲਾ ਮੰਡੀ ਇਸ ਟਾਈਮ ਸਾਡੇ ਇੱਥੇ ਮਸ਼ਹੂਰ ਹੈ ਬਹੁਤ ਜ਼ਿਆਦਾ, ਪਰ ਇਹ ਹੈਗਾ ਰੈੱਡ ਜ਼ੋਨ ਏਰੀਆ, ਇਸ ਟਾਈਮ ਇੱਥੇ ਅੰਦਰ ਆ ਨਹੀਂ ਸਕਦਾ, ਪਰ ਰਾਈਡ ਲਾਉਣ ਆਇਆ ਇਸ ਟਾਈਮ। ਵੀਰ ਭਰਾ ਨੇ ਕਹਿੰਦਾ ਸੀ ਛੱਡ ਦੇ ਮੈਨੂੰ ਅੰਦਰ, ਤੇ ਇਸ ਟਾਈਮ ਵਾਹਵਾ ਕੰਮ ਖਰਾਬ ਹੀ ਹੈ ਇੱਧਰਲੀ ਸਾਈਡ ਤੇ। ਗੱਡੀ ਵੀ ਬੰਦ ਰੱਖੀ ਹੋਈ ਆ ਤੇ ਸਵਿਗੀ ਦੀ, ਤੇ ਹੁਣ ਇੱਕ ਆਰਡਰ ਨਿਕਲਦਾ ਇੱਧਰੋਂ ਤੇ ਆਰਡਰ ਲਾਉਂਦੇ ਆ। ਉੱਪਰ ਤਾਂ ਪੈਸੇ ਪਰ ਮਲਟੀ ਆਰਡਰ, ਇੱਕ ਆਰਡਰ ਤੇ ਹੋ ਗਿਆ ਕੈਂਸਲ। ਦਰਬਾਰ ਸਾਹਿਬ ਲਾਗੇ ਆ ਕੇ ਬਹਿ ਗਏ ਆ, ਆਰਡਰ ਤੇ ਚਲੋ ਪੈ ਨਹੀਂ ਪਿਆ। ਹੁਣ ਇੱਥੇ ਆਰਡਰ ਦੀ ਕਰਦਾ ਵੇਟ। ਇਸ ਟਾਈਮ ਕਰੀਬ ਰਾਤ ਦੇ ਕਹਿ ਲਈਏ 1 ਵੱਜ ਚੁੱਕਾ ਇਸ ਟਾਈਮ। ਆਰਡਰ ਦੀ ਹਲੇ ਟਾਰਗੇਟ ਰਹਿੰਦਾ ਹਲੇ। ਲੈ ਲਿਆ ਨੂਰ ਕੋ ਤੇ ਆਪਣਾ ਫੋਨ ਹੋ ਗਿਆ ਸੀ ਡੈੱਡ, ਤੇ ਭਲਵਾਨ ਨੇ ਹੁਣ ਪਾਵਰ ਬੈਂਕ ਦਿੱਤਾ ਆ ਕੇ, ਤੇ ਹੁਣ ਲਾਉਂਦੇ ਆ ਫੋਨ ਚਾਰਜ। ਆਰਡਰ ਪਿਆ ਸੀ ਇੱਕ ਇਹਦਾ, ਤੇ ਆਰਡਰ ਤੇ ਚਲੋ ਹੋ ਗਿਆ ਕੈਂਸਲ। ਹੈਗੇ ਕੁਲਚੇ ਦੋ। ਹੁਣ ਮੈਂ ਤੇ ਆਰੀਨ ਭਾ ਆ ਗਏ ਆ ਆਰਡਰ ਖਾਣ ਲਈ, ਤੇ ਵੈਸੇ ਵੀ ਭੁੱਖ ਬਹੁਤ ਤੇਜ਼ ਦੀ ਲੱਗੀ, ਤੇ ਹੁਣ ਖੋਲ ਕੇ ਛਕਦੇ ਆ ਕੁਲਚੇ ਤੇ ਲਾਉਂਦੇ ਆ ਨੈਕਸਟ ਆਰਡਰ। ਵੈਸੇ ਮੈਕਡੋਨਲਡ ਦਾ ਪੈ ਗਿਆ ਹੁਣ। ਗਰਮ ਗਰਮ ਕੁਲਚੇ ਦੋ ਹੈਗੇ ਜਿਹੜੇ, ਇੱਕ ਆਰੀਅਨ ਭਾ ਦਾ ਤੇ ਇੱਕ ਤੁਹਾਡੇ ਵੀਰ ਦਾ, ਤੇ ਛੋਲੇ ਘੈਂਟ ਜੀ। ਆਹ ਦਾ ਟਾਈਮ ਹੋ ਗਿਆ ਸਾਰੇ ਵੀਰ ਭਰਾਵਾਂ ਦਾ। ਇੱਕ ਆਹ ਜਿਹੜਾ ਬੰਦਾ ਨਾ ਸਰਦਾਰ ਜਿਹਾ, ਇਹਦੀ ਹਮੇਸ਼ਾ ਲੱਥਦੀ ਰਹਿੰਦੀ ਬੇਇੱਜ਼ਤੀ। ਇਹਦੀ ਜਿੰਨੀ ਮਰਜ਼ੀ ਬੇਇੱਜ਼ਤੀ, ਇਹਨੂੰ ਮਹਿਸੂਸ ਨਹੀਂ ਹੁੰਦੀ ਬੇਇੱਜ਼ਤੀ। ਆਹ ਵੀਰ ਬਹੁਤ ਬੇਇੱਜ਼ਤੀ ਕਰਦਾ ਇਹਦੀ, ਪਰ ਇਹਨੂੰ ਮਹਿਸੂਸ ਨਹੀਂ ਹੁੰਦੀ। ਆਹ ਵੀ ਵੀਰ ਬਹੁਤ ਬੇਇੱਜ਼ਤੀ ਕਰਦਾ ਵਾ, ਪਰ ਇਹਨੂੰ ਫੇਰ ਹੀ ਮਹਿਸੂਸ ਹੁੰਦੀ। ਤੇ ਗਾਇਸ, ਘਰ ਮੈਂ ਹੁਣ ਗਿਆ ਤੇ ਰਾਈਡ ਸਿਰਫ ਲੱਗੀ ਇੱਕ, ਤੇ ਹੁਣ ਸਵੇਰ ਦੇ ਗਏ, ਇਸ ਟਾਈਮ ਟੋਟਲੀ 5:30 ਵੱਜ ਗਏ ਆ, ਤੇ ਹੁਣ ਘਰ ਆ ਕੇ ਮੈਂ ਘਰ ਆ ਗਿਆ, ਹੁਣ ਪਹੁੰਚ ਗਿਆ ਤੇ ਕਰਦਾ ਰੈਸਟ। ਕੁੱਕੜ ਸਾਡੇ ਪਤਾ ਲੱਗ ਗਿਆ ਵਾ ਤੇ ਉਹ ਪਹਿਲਾਂ ਹੀ ਆਵਾਜ਼ਾਂ ਮਾਰਨ ਡਿਆ ਪਿਆ। ਇਹਨੂੰ ਸੁਸਰੇ ਪਤਾ ਲੱਗ ਜਾਂਦਾ ਮੈਂ ਆਇਆ ਹੁਣ। ਹੈ ਹੁਣ ਦੇ ਆਵਾਜ਼ਾਂ। ਬਹਿ ਗਿਆ ਜੀ, ਚਲਾ ਬਾਹਰ ਆ ਜਾ, ਚਲਾ ਆ ਜਾ। ਮਿੱਤਰੋ, ਲੈ ਆਂਦਾ ਇਹਨੂੰ ਬੈੱਡ ਤੇ, ਤੇ ਹੁਣ ਮੈਂ ਇਹਨਾਂ ਨਾਲ ਥੋੜ੍ਹੀ ਦੇਰ ਖੇਡ ਕੇ ਤੇ ਕਰਨ ਲੱਗਾ ਰੈਸਟ। ਸੋ ਮਿਲਦੇ ਆਪਾਂ ਨੈਕਸਟ ਵਲੋਗ 'ਚ। ਕਿਵੇਂ ਦਾ ਲੱਗਿਆ ਵਲੋਗ ਜ਼ਰੂਰ ਦੱਸਿਓ, ਤੇ ਹਾਂ, ਜਾਂਦੇ ਸਮੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਨੈਕਸਟ ਵਲੋਗ ਨਾਲ। ਓਕੇ, ਟਾਟਾ।